ਵੀਡੀਓ ਬਣਾ ਲੈਂਦੇ ਆਪਾਂ, ਚੈਨਲਾਂ ਤੇ ਪਾ ਦਿਆਂਗੇ ਵੀ ਇਹ ਆਪਣਾ ਸਥਾਨ ਸਥਾਨ ਕਿੱਥੇ ਹੈ। ਸੰਗਤਾਂ ਕਈ ਵਾਰੀ ਕਿੱਥੋਂ ਕਿੱਧਰ ਦੀ ਆਉਣ ਹਨਾ, ਹਾਂ, ਉਹਦੇ ਬਾਰੇ ਬਣਾ ਦਿਓ ਮਹਾਰਾਜ।
ਬੜਾ ਤੁਸੀਂ
ਚਲੋ ਆਪਾਂ ਇੱਧਰ ਨੂੰ
ਇਸ ਸਥਾਨ ਦਾ ਨਾਮ ਧੰਨ ਧੰਨ ਸ੍ਰੀ ਗੁਰੂ ਨਾਨਕ ਲੰਗਰ ਹਾਲ ਹੈ।
ਸਤਿ
ਇਹ ਤਾਂ ਮੂਲ ਵੀਡੀਓ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਜੀ, ਜਿੰਨੀਆਂ ਸੰਗਤਾਂ ਨੇ ਪੰਜਾਬ, ਹਰਿਆਣਾ, ਜਿੱਥੋਂ ਦੀਆਂ ਵੀ ਰਹਿਣ ਵਾਲੀਆਂ, ਦਿੱਲੀ ਤੋਂ ਜੋ ਵੀ ਹੈ, ਜੋ ਵੀ ਸੰਗਤ ਹਜ਼ੂਰ ਸਾਹਿਬ ਨੂੰ ਜਾਂਦੀ ਹੈ, ਅਸੀਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਖਾਮਗਾਂਵ, ਜ਼ਿਲ੍ਹਾ ਬੁਲਢਾਨਾ ਵਿੱਚ,
ਬਾਬੇ ਨੇ ਗੱਲ।
ਮਹਾਰਾਸ਼ਟਰ
ਮਹਾਰਾਸ਼ਟਰ ਦੇ ਖਾਮਗਾਂਵ ਪੈਂਦਾ ਹੈ ਮਹਾਰਾਸ਼ਟਰ ਵਿੱਚ, ਇੱਥੇ ਆ ਲੰਗਰ ਹਾਲ ਬਣਾਇਆ ਸੰਗਤਾਂ ਵਾਸਤੇ। ਕੋਈ ਵੀ ਸੰਗਤ ਆਵੇ, ਇੱਥੇ ਦਰਸ਼ਨ ਦੀਦਾਰੇ ਦੇ ਕੇ ਜਾਵੇ। ਬਾਰਾਂ ਮਹੀਨੇ ਚੌਵੀ ਘੰਟੇ ਲੰਗਰ ਇੱਥੇ ਮਿਲਦਾ ਹੈ। ਜਦੋਂ ਸੰਗਤ ਸਾਨੂੰ ਤਿੰਨ ਚਾਰ ਘੰਟੇ ਫੋਨ ਪਹਿਲੋਂ ਕਰ ਦੇਵੇ, ਉਹਨਾਂ ਵਾਸਤੇ ਲੰਗਰ ਸਜਾ ਕੇ ਹਾਜ਼ਰ ਕਰਾਂਗੇ। ਇਹ ਨਰਿੰਦਰ ਸਿੰਘ ਜੀ ਛਾਬੜਾ, ਇਹ ਸਾਰਾ ਪਰਿਵਾਰ ਸੇਵਾ ਨਿਭਾ ਰਿਹਾ ਹੈ। ਬਾਕੀ ਸਾਰੇ ਇੱਥੋਂ ਦੇ ਸਿੰਧੀ ਪਰਿਵਾਰ ਸੇਵਾ ਵਿੱਚ ਹਾਜ਼ਰ ਹੁੰਦੇ ਨੇ। ਆਹ ਦੇਖੋ, ਸਿੰਧੀ ਪਰਿਵਾਰ ਸਵੇਰੇ ਪੰਜ ਵਜੇ ਤੋਂ, ਛੇ ਵਜੇ ਤੋਂ ਲੈ ਕੇ ਸੇਵਾ 'ਚ ਹਾਜ਼ਰ ਹੋ ਜਾਂਦੇ ਨੇ।
ਸਾਰੇ ਹਾਜ਼ਰ ਹੁੰਦੇ।
ਔਰ ਸਾਨੂੰ ਸੇਵਾ ਜ਼ਰੂਰ ਬਖਸ਼ੋ ਜੀ।
ਮੋਬਾਈਲ ਨੰਬਰ ਬੋਲ ਦੇਣਾ।
ਜਿੰਨੀ ਸੰਗਤ ਹਜ਼ੂਰ ਸਾਹਿਬ ਨੂੰ ਜਾਂਦੀ ਹੈ, ਅਸੀਂ ਸਾਰਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਖਾਮਗਾਂਵ, ਜ਼ਿਲ੍ਹਾ ਬੁਲਢਾਨਾ, ਮਹਾਰਾਸ਼ਟਰ ਵਿੱਚ ਆ ਕੇ ਸਾਨੂੰ ਜ਼ਰੂਰ ਦਰਸ਼ਨ ਦਿਦਾਰੇ ਬਖਸ਼ ਕੇ ਜਾਇਓ ਜੀ।
ਇੱਕ ਮੋਬਾਈਲ ਨੰਬਰ ਬੋਲ ਦਿਓ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂ, ਅਠਾਨਵੇਂ ਬਾਵੀ ਚੌਂਹਠ ਗਿਆਰਾਂ ਇਕਿਆਸੀ।
ਇਸ ਨੰਬਰ ਸਾਡਾ, ਮੇਰਾ ਨੰਬਰ ਹੈ ਜੀ ਤਿਰਾਨਵੇਂ ਪੱਚੀ ਪਚਾਨਵੇਂ ਤੇਰਾਂ ਪੰਦਰਾਂ। ਇਹ ਕਿਸੇ ਨੰਬਰ ਤੇ ਫੋਨ ਕਰ ਦੋਗੇ ਤੇ ਕਿਰਪਾ ਵਾਹਿਗੁਰੂ ਆਪ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ।
ਸੰਗਤ ਜੀ, ਇਸ ਜਗ੍ਹਾ ਦੇ ਉੱਪਰ ਬਹੁਤ ਸੰਗਤ ਦਾ ਮਾਣ ਸਤਿਕਾਰ ਕੀਤਾ ਜਾਂਦਾ ਹੈ। ਬਹੁਤ ਸ਼ਰਧਾਲੂ ਸੇਵਾਦਾਰ ਸੰਗਤ ਹੈ। ਸੋ ਜਿੰਨੀਆਂ ਵੀ ਸੰਗਤਾਂ ਹਜ਼ੂਰ ਸਾਹਿਬ ਨੂੰ ਜਾਂਦੀਆਂ, ਵੱਧ ਤੋਂ ਵੱਧ ਇੱਥੇ ਦਰਸ਼ਨ ਦੀਦਾਰੇ ਕਰਕੇ ਜਾਓ।
ਇਹ ਸਾਡੇ ਸਾਰੇ ਲੰਗਰ ਬਣਾਉਂਦੇ ਨੇ, ਸਾਡੇ ਘਰ ਵਾਲੇ ਇਹ ਬੈਠੇ ਨੇ, ਇਹ ਸਾਰੇ ਸੇਵਾਦਾਰ ਨੇ, ਇਹ ਵੀ ਸੇਵਾ ਕਰ ਰਹੇ ਨੇ, ਇੱਧਰ ਹੀ ਬੈਠੇ ਨੇ,
ਬਹੁਤ ਸਫਾਈ ਦੇ ਨਾਲ, ਬਹੁਤ ਸੋਹਣਾ, ਸਤਿਗੁਰਾਂ ਦੀ ਕਿਰਪਾ ਦੇ ਨਾਲ ਬਹੁਤ ਸੋਹਣੇ ਲੰਗਰ ਸਜਾਏ ਜਾਂਦੇ ਆ।
ਇਹ ਵੀ ਸਾਰੇ ਸੇਵਾ ਕਰ ਰਹੇ ਨੇ। ਇੱਧਰ ਆ ਜਾਓ। ਇਹ ਸਭ ਸੇਵਾਦਾਰ ਨੇ, ਸਿੰਧੀ ਸਮਾਜ ਦੇ ਨੇ, ਸਭ ਸੇਵਾ ਕਰ ਰਹੇ ਨੇ। ਇਹ ਸਾਡੇ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਨ ਮੇਨ ਸੇਵਾਦਾਰੀ
ਮੇਨ ਸੇਵਾਦਾਰ।
है, अध्यक्ष है हमारे।
ਸਾਡੇ ਮਾਤਾ ਜੀ ਦੇ ਫੋਟੋ ਹੈ, ਸਾਡੇ ਮਾਤਾ ਪਿਤਾ, ਇਹਨਾਂ ਨੇ ਸ਼ੁਰੂ ਕੀਤਾ ਇੱਥੇ ਸੱਤ ਅੱਸੀ ਅੱਠ ਸਾਲ
ਸਵਰਗਵਾਸੀ ਬਾਬੂ ਮੁੰਸ਼ੀ ਰਾਮ ਜੀ ਛਾਬੜਾ ਅਤੇ ਸਵਰਗਵਾਸੀ ਮਾਤਾ ਪ੍ਰਕਾਸ਼ ਕੌਰ ਜੀ ਛਾਬੜਾ, ਇਹਨਾਂ ਦੇ ਆਦੇਸ਼ਾਂ ਉੱਪਰ ਚੱਲਦੇ
ਇਹ ਸਾਡੇ ਸਾਡੇ ਵੀਰ ਜੀ ਨੇ, ਉਹ ਗੁਜ਼ਰ ਗਏ ਨੇ, ਅਜੀਤ ਸਿੰਘ ਜੀ
ਠੀਕ ਹੈ ਜੀ।
ਅਜੀਤ ਸਿੰਘ ਜੀ ਛਾਬੜਾ
ਛਾਬੜਾ
ਇਹਨਾਂ ਨੇ ਸਟਾਰਟ ਕੀਤਾ ਸੀਗਾ ਜੀ ਇੱਥੋਂ?
ਸਾਹਿਬ
ਹੈ।
ਇਹਨਾਂ ਨੇ ਸਟਾਰਟ ਕੀਤਾ ਲੰਗਰ ਚਲਾਉਣਾ?
ਹਾਂ, ਉੱਨੀ ਸੌ ਅਠਾਨਵੇਂ ਸ਼ੁਰੂ ਸਟਾਰਟ ਕੀਤਾ,
ਠੀਕ ਹੈ,
ਉੱਨੀ ਸੌ ਅਠਾਨਵੇਂ ਦੇ ਵਿੱਚ ਸਟਾਰਟ ਕੀਤਾ ਇਹ।
ਅਠਾਨਵੇਂ ਸਟਾਰਟ ਕੀਤਾ।
ਠੀਕ ਹੈ ਜੀ, ਠੀਕ ਹੈ।
ਸਾਰੀ ਸੰਗਤਾਂ ਦਾ ਸਾਡੇ ਫੋਨ ਨੰਬਰ ਦਿਓ, ਅਸੀਂ ਜਿਹੜਾ ਤੁਹਾਨੂੰ ਲੋਕੇਸ਼ਨ ਭੇਜਿਆ।
ਹਾਂਜੀ।